ਕੈਨੇਡਾ 'ਚ ਪੰਜਾਬੀ ਲੜਕੀ ਦੀ ਮੌਤ, ਸੜਕ ਹਾਦਸੇ ਦੌਰਾਨ ਤੋੜਿਆ ਦਮ, ਮਾਪੇ ਨੇ ਲੜਕੀ ਦੇ ਅੰਗ ਕੀਤੇ ਦਾਨ। ਵਿਧਾਨ ਸਭਾ ਹਲਕਾ ਜੀਰਾ ਦੇ ਨਾਲ ਲੱਗਦੇ ਪਿੰਡ ਬੋਤੀਆਵਾਲਾ ਦੀ ਰਹਿਣ ਵਾਲੀ ਮਨਵੀਰ ਕੌਰ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ ਦੇ ਵਿੱਚ ਪੜ੍ਹਨ ਗਈ, ਜਿਸ ਦੀ ਕੁਝ ਦਿਨ ਪਹਿਲਾਂ ਸੜਕ ਹਾਦਸੇ ਦੌਰਾਨ ਮੌਤ ਹੋ ਗਈ। ਇਸ ਸਭ ਦੀ ਜਾਣਕਾਰੀ ਦਿੰਦੇ ਹੋਏ ਮਨਵੀਰ ਕੌਰ ਦੇ ਪਿਤਾ ਨੇ ਅਤੇ ਉਸਦੇ ਚਾਚਾ ਨੇ ਦੱਸਿਆ ਕਿ ਲੜਕੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ ਤੇ ਜਦੋਂ ਉਸਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ। ਇਸ ਮੌਕੇ ਉਹਨਾਂ ਦੱਸਿਆ ਕਿ ਪਰਿਵਾਰ ਦੀ ਮਰਜ਼ੀ ਦੇ ਨਾਲ ਲੜਕੀ ਦੇ ਅੰਗ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਦਾਨ ਦੇ ਦਿੱਤੇ ਗਏ ਨੇ ਅਤੇ ਇਸ ਮੌਕੇ ਉਹਨਾਂ ਸਰਕਾਰ ਅੱਗੇ ਅਪੀਲ ਕੀਤੀ ਕਿ ਮਾਂ-ਬਾਪ ਮੋਟੀਆਂ ਰਕਮਾਂ ਦੇ ਕੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਪੜ੍ਹਾਈ ਕਰਨ ਭੇਜਦੇ ਨੇ, ਪਰ ਕਿਸੇ ਸਮੇਂ ਇਸ ਤਰ੍ਹਾਂ ਦਾ ਹਾਦਸਾ ਵਾਪਰ ਜਾਂਦਾ ਤਾਂ ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਦੀਆਂ ਮ੍ਰਿਤਕ ਦੇਹਾਂ ਪਰਿਵਾਰ ਤੱਕ ਪਹੁੰਚਾਈਆਂ ਜਾਣ, ਤਾਂ ਜੋ ਉਹ ਆਪਣੇ ਬੱਚਿਆਂ ਨੂੰ ਆਖਰੀ ਵਾਰ ਵੇਖ ਸਕਣ, ਉਹਨਾਂ ਦਾ ਸੰਸਕਾਰ ਕਰ ਸਕਣ। ਤੇ ਇਸ ਮੌਕੇ ਪਰਿਵਾਰ ਨੇ ਦੱਸਿਆ ਕਿ ਲੜਕੀ ਦਾ ਵਿਦੇਸ਼ ਦੇ ਵਿੱਚ ਹੀ ਅੰਤਿਮ ਸੰਸਕਾਰ ਕੀਤਾ ਗਿਆ ਤੇ ਪੰਜ ਅਗਸਤ ਨੂੰ ਉਸ ਦਾ ਪਿੰਡ ਬੋਤਿਆਂ ਵਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਅੰਤਿਮ ਅਰਦਾਸ ਕੀਤੀ ਜਾਵੇਗੀ।
ਬਹੁਤ ਮੰਦਭਾਗਾ ਹਾਦਸਾ ਜੀ, ਕੋਈ ਸ਼ਬਦ ਨਹੀਂ ਹੈ ਮੇਰੇ ਕੋਲ, ਕੁਛ ਕਹਿ ਨਹੀਂ ਸਕਦਾ ਕੀ ਸ਼ਬਦ ਹੈ।
ਬੇਟੀ ਦਾ ਤੁਸੀਂ ਸੰਸਕਾਰ ਕੀਤਾ ਹੈ, ਉਹਦੇ ਅੰਗਾਂ ਦਾ ਵੀ ਪਤਾ ਲੱਗਾ ਸਾਨੂੰ ਡੋਨੇਟ ਕੀਤੇ ਨੇ, ਇਹਦੇ ਬਾਰੇ ਕੀ ਕਹੋਗੇ?
ਹਾਂਜੀ, ਉਹਦੇ ਅੰਗ ਅਸੀਂ ਉੱਤੇ ਡੋਨੇਟ ਕਰਤੇ ਜੀ ਮਾਨਵਤਾ ਦੀ ਭਲਾਈ ਲਈ। ਚਲੋ, ਇੱਕ ਸਾਡਾ ਜਿਹੜਾ ਘਾਟਾ ਪਿਆ ਉਹ ਤਾਂ ਪ੍ਰਮਾਤਮਾ ਨੇ ਪਾਤਾ, ਪਰ ਹੋਰ ਕਿਸੇ ਮਾਂ-ਬਾਪ ਨੂੰ ਉਹ ਘਾਟਾ ਨਾ ਪਵੇ। ਬਸ।
ਪਰਿਵਾਰ 'ਚ ਕਿੰਨੇ ਜਣੇ ਹੋ?
ਇੱਕ ਹੀ ਵੱਡਾ ਵੱਡੀ ਬੇਟੀ ਰਹਿ ਗਈ, ਛੋਟੀ ਇੱਕ ਛੋਟਾ ਬੇਟਾ ਵਾ, ਇਹ ਸਾਰਿਆਂ ਤੋਂ ਵੱਡੀ ਸੀ।
ਮੇਰਾ ਨਾਮ ਰਾਜਵੀਰ ਸਿੰਘ ਆ, ਮੈਂ ਮਾਸਟਰ ਹਾਂ ਜੀ, ਟੀਚਰ ਗਵਰਨਮੈਂਟ ਜੌਬ ਕਰਦਾ।
ਜੋ ਅੱਜ ਘਟਨਾ ਵਾਪਰੀ ਹੈ ਸਰਤਾਜ ਜੀ ਦੇ ਨਾਲ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਸ ਜੀ, ਇਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਦੁੱਖ ਨੂੰ ਕਿ ਜੋਬਨ ਰੁੱਤੇ ਬੱਚੇ ਦਾ ਤੁਰ ਜਾਣਾ ਮਾਂ ਪਿਓ ਦੇ ਸਾਹਮਣੇ, ਤੇ ਇਹ ਸਦਮਾ ਜਿਹੜਾ ਆ ਅਸਹਿ ਹੁੰਦਾ ਜੀ। ਇਹ ਬਰਦਾਸ਼ਤ ਕਰਨਾ ਸਭ ਤੋਂ ਵੱਡਾ ਦੁੱਖ ਹੈ ਜੀ ਦੁਨੀਆ ਦਾ। ਦੋ ਤੇ
ਕਿੰਨਾ ਚਿਰ ਹੋ ਗਿਆ ਜੀ?
ਉਹਨਾਂ ਦੋ ਹਜ਼ਾਰ ਤੇਈ ਦੇ ਵਿੱਚ ਗਏ ਸੀਗੇ, ਦੋ ਸਾਲ ਹੀ ਹੋਏ ਸੀ ਲਗਭਗ।
ਕਿਹੜੀ ਚੀਜ਼ ਦੀ ਸਟੱਡੀ ਕਰਦੇ ਸੀ?
ਉਹ ਡਿਪਲੋਮਾ ਕਰ ਰਹੇ ਸੀ ਕੰਪਿਊਟਰ ਇੰਜੀਨੀਅਰਿੰਗ ਦਾ। ਪੜ੍ਹਾਈ ਦੇ ਵਿੱਚ ਬਹੁਤ ਅੱਛੀ ਸੀ ਬੇਟੀ।
chardikla time TV ਲਈ ਜੀਰਾ ਤੋਂ ਦੀਪਕ ਭਾਰਗੋ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ chardikla time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.